ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study and Info ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ ਮਾਹੌਲ ਥੋੜਾ ਗਰਮ ਸੀ, ਜਿਸ ਕਾਰਨ ਮਤਲਬ ਕਿ ਆਪਣਾ B P T ਦਾ ਪੇਪਰ ਵੀ ਪੋਸਟਪੋਨ ਹੋ ਗਿਆ ਤੇ ਅੱਗੇ ਵੀ ਉਹਦਾ ਕੋਈ ਮਤਲਬ ਹਲੇ ਆਪਾਂ ਨੂੰ ਪਤਾ ਵੀ ਨਹੀਂ ਲੱਗਿਆ ਵੀ ਹਲੇ ਕਿੰਨਾ ਕੁ ਟਾਈਮ ਲੱਗੇਗਾ, ਠੀਕ ਹੈ। ਪਰੰਤੂ ਹੁਣ ਕੁਝ ਮਾਹੌਲ ਜ- ਜਿਵੇਂ ਹੀ ਸਹੀ ਹੁੰਦਾ ਲੱਗ ਰਿਹਾ ਹੈ, ਤਾਂ ਆਪਾਂ ਵੀ ਆਪਣਾ ਦੁਬਾਰਾ ਤੋਂ ਸ਼ੁਰੂ ਆਪਣਾ B P T ਦੇ ਤਿਆਰੀ ਵੱਲ ਧਿਆਨ ਦਈਏ, ਕਿਉਂਕਿ ਜਿਹੜਾ ਪੇਪਰ ਹੈ ਤੁਹਾਡਾ, ਭਾਵੇਂ ਜਿਹੜਾ ਤੁਹਾਡਾ ਪੇਪਰ ਹੈ ਦੋ ਕੁ ਮਹੀਨੇ ਲੇਟ ਹੋ ਜਾਵੇ, ਠੀਕ ਹੈ, ਅੱਜ ਤੋਂ ਮੰਨ ਕੇ ਚੱਲੋ ਕਿ ਦੋ ਕੁ ਮਹੀਨੇ ਤੱਕ ਵਿੱਚ ਵਿੱਚ ਹੋ ਜਾਵੇਗਾ ਜੇ ਮਾਹੌਲ ਸਹੀ ਰਹਿੰਦਾ ਹੈ, ਠੀਕ ਹੈ। ਪਰ ਹੁਣ ਇਹ ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਹੈ ਜਿਨ੍ਹਾਂ ਦੀ ਜ਼ੀਰੋ ਤਿਆਰੀ ਸੀ, ਠੀਕ ਹੈ। ਹੁਣ ਉਹ ਦੋ ਮਹੀਨੇ ਦੇ ਵਿੱਚ ਵਿੱਚ ਉਹ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਜਿਹੜੀ ਉਹ ਕਰ ਸਕਦੇ ਆ, ਠੀਕ ਹੈ। ਤੁਸੀਂ ਇਸ ਦੇ ਲਈ ਸਾਡਾ ਕੋਰਸ ਜੁਆਇਨ ਕਰ ਸਕਦੇ ਹੋ। ਕੋਰਸ ਵਿੱਚ ਤੁਹਾਨੂੰ ਕੀ ਮਿਲੇਗਾ? ਤੁਹਾਡਾ ਜਿੰਨਾ ਵੀ ਸਿਲੇਬਸ ਹੈ, B N S, B N S S S, ਠੀਕ ਹੈ, P P R, ਇਸ ਤੋਂ ਇਲਾਵਾ ਹੋਰ ਜੀਕੇ ਵਗੈਰਾ ਜੋ ਵੀ ਸਿਲੇਬਸ ਹੈ, ਮੈਥ, ਰੀਜਨਿੰਗ, ਠੀਕ ਹੈ, ਸਾਰੇ ਦੇ ਸਾਰੇ ਜਿਹੜੇ ਤੁਹਾਨੂੰ ਇਹ ਜਿੰਨੇ ਵੀ ਟੌਪਿਕ ਹੈ, ਇਹਨਾਂ ਦੇ ਵੀਡੀਓ ਰਿਕਾਰਡਡ ਲੈਕਚਰ ਹੋਣਗੇ, ਠੀਕ ਹੈ, ਪਲੱਸ ਪੀਡੀਐਫ ਹੋਣਗੇ, ਐਪ ਉੱਤੇ ਮਿਲਣਗੇ, ਠੀਕ ਹੈ। ਹਰੇਕ ਟੌਪਿਕ ਉੱਤੇ ਤੁਹਾਨੂੰ ਦਸ ਦਸ ਨੰਬਰਾਂ ਦੇ ਛੋਟੇ ਛੋਟੇ ਟੈਸਟ ਮਿਲਣਗੇ, ਠੀਕ ਹੈ। ਅਤੇ ਫਾਈਨਲੀ ਤੁਹਾਨੂੰ ਪੰਜ ਫੁੱਲ ਮੌਕ ਟੈਸਟ ਕਰਵਾਵਾਂਗੇ। ਪੰਜ ਫੁੱਲ ਮੌਕ ਟੈਸਟ ਕੀ ਹੋਣਗੇ? ਜਿਹੜੇ ਤੁਹਾਡੇ ਪ੍ਰੋਪਰ ਨੱਬੇ ਨੰਬਰ ਦਾ ਜਿਹੜਾ ਤੁਹਾਡਾ ਪੇਪਰ ਹੈ, ਉਸ ਤਰ੍ਹਾਂ ਹੋਏਗਾ, ਠੀਕ ਹੈ। ਤੁਸੀਂ ਇਹ ਸਾਰੇ ਡਿਟੇਲ ਦੀ ਜਾਣਕਾਰੀ, ਜਿੰਨਾ ਵੀ ਕੋਰਸ ਵਿੱਚ ਕੀ ਕੁਝ ਕਰਵਾਉਣਾ, ਉਸ ਦੀ ਜਾਣਕਾਰੀ ਤੁਸੀਂ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ WhatsApp ਕਰਕੇ ਲੈ ਸਕਦੇ ਹੋ, ਠੀਕ ਹੈ। WhatsApp number ਹੈ, ਠੀਕ ਹੈ, ਇਸ ਉੱਤੇ WhatsApp ਕਰਨਾ ਹੈ ਤੁਸੀਂ, ਤੁਹਾਨੂੰ ਸਾਰੀ ਡਿਟੇਲ ਜਿਹੜੀ ਜਾਣਕਾਰੀ ਹੈ ਮਿਲ ਜਾਵੇਗੀ, ਠੀਕ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਵੀ ਕੈਂਡੀਡੇਟ ਜਿਹੜੇ B P T ਦੀ ਤਿਆਰੀ ਕਰਨਾ ਚਾਹੁੰਦੇ ਹਨ, ਉਹ ਸਾਡੀ ਇਹ YouTube series ਨਾਲ ਜੁੜ ਸਕਦੇ ਹਨ, ਠੀਕ ਹੈ। ਅੱਜ ਅਸੀਂ ਤੁਹਾਨੂੰ ਦਸ ਦਸ ਨੰਬਰਾਂ ਦੀ B P T test ਦਾ ਪਹਿਲਾ ਪਾਰਟ ਸ਼ੁਰੂ ਕਰ ਰਹੇ ਹਾਂ। ਇਸ ਵਿੱਚ ਅਸੀਂ ਤੁਹਾਨੂੰ ਹਰੇਕ ਟੈਸਟ ਵਿੱਚ ਦਸ ਦਸ ਨੰਬਰਾਂ ਦੇ ਟੈਸਟ ਕਰਵਾਵਾਂਗੇ, ਠੀਕ ਹੈ, ਜਿਹਦੇ ਵਿੱਚ ਕਿ ਦਸ ਦਸ ਕੁਐਸਚਨ ਹੋਣਗੇ ਤੁਹਾਡੇ। ਤੁਸੀਂ ਮਤਲਬ ਕਿ ਦਸਾਂ ਕੁਐਸਚਨ ਜਿਹੜੇ ਤੁਹਾਡੇ ਪ੍ਰੋਪਰ ਸਿਲੇਬਸ ਅਕੋਰਡਿੰਗ ਹੀ ਹੋਣਗੇ ਇਹ, ਠੀਕ ਹੈ। ਇਹਨਾਂ ਵਿੱਚੋਂ ਤੁਸੀਂ ਦੇਖਣਾ ਹੈ ਕਿ ਤੁਹਾਡਾ ਕਿਹੜਾ ਆਨਸਰ ਸਹੀ ਬਣਦਾ ਹੈ, ਠੀਕ ਹੈ। ਤੁਸੀਂ ਸਾਡੇ ਨਾਲ ਤੁਸੀਂ ਵੀ ਜਿਹੜਾ ਇਹ ਇਹ ਸਾਰੇ ਕੁਐਸਚਨ ਹੈ ਜਿਹੜੇ ਤੁਹਾਡੇ ਪ੍ਰੀਵੀਅਸ ਈਅਰ ਐਗਜ਼ਾਮ ਚੋਂ ਆਏ ਹੋਏ ਨੇ, ਠੀਕ ਹੈ। ਜਿੰਨੇ ਵੀ ਇਹ ਕੁਐਸਚਨ ਨੇ ਤੁਹਾਡੇ, ਲਗਭਗ ਸਾਰੇ ਆਪਾਂ ਨੇ ਪ੍ਰੀਵੀਅਸ ਈਅਰ ਜਿਹੜੇ ਤੁਹਾਡੇ ਪੇਪਰ ਹੋਏ ਆ B P T ਦੇ, ਉਹਨਾਂ ਦੇ ਚੱਕੇ ਹੋਏ ਆ, ਠੀਕ ਹੈ। B P T ਦੇ ਪ੍ਰੀਵੀਅਸ ਈਅਰ ਵਾਲੇ, ਉਹਨਾਂ ਵਿੱਚੋਂ ਹੀ ਜਿਹੜੇ ਕੁਐਸਚਨ ਤੁਹਾਨੂੰ ਕਰਵਾਵਾਂਗੇ। ਬਾਕੀ ਜਿਹੜੇ ਵੀ ਕੈਂਡੀਡੇਟ ਕੋਰਸ ਜੁਆਇਨ ਕਰਨਾ ਚਾਹੁੰਦੇ ਆ, ਉਹ ਨੱਬੇ ਚਾਰ ਇੱਕ ਅੱਠ ਪੰਦਰਾਂ ਦੋ ਸੌ ਬਹੱਤਰ ਉੱਤੇ ਕੰਟੈਕਟ ਕਰ ਸਕਦੇ ਹਨ। ਐਸੇ ਤਰ੍ਹਾਂ ਦੇ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਅਤੇ ਐਮਸੀਕਿਊ ਟੈਸਟ ਸਾਡੀ ਐਪ ਉੱਤੇ ਕਾਫੀ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਇਹ ਤਾਂ ਆਪਾਂ ਨੇ ਇੱਕ ਅੱਧਾ ਜਿਹੜਾ ਚਲੋ ਤੁਹਾਨੂੰ ਸੈਂਪਲ ਦੇ ਤੌਰ ਤੇ ਕਰਵਾ ਰਹੇ ਹਾਂ, ਪਰੰਤੂ ਸਾਡੀ ਐਪ ਉੱਤੇ ਤੁਹਾਨੂੰ ਐਮਸੀਕਿਊ ਟੈਸਟ ਅਤੇ ਪ੍ਰੀਵੀਅਸ ਈਅਰ ਇਦਾਂ ਦੇ ਕੁਐਸਚਨ ਹੈ ਜਿਹੜੇ ਦਸ ਦਸ ਨੰਬਰਾਂ ਦੇ ਵਾਲੇ ਟੈਸਟ ਨੇ ਜਿਹੜੇ, ਉਹ ਕਾਫੀ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਤੁਸੀਂ ਡੈਮੋ ਵੀ ਚੈੱਕ ਕਰ ਸਕਦੇ ਹੋ ਐਪ ਡਾਊਨਲੋਡ ਕਰਕੇ, ਉੱਥੇ ਤੁਸੀਂ ਜਾ ਕੇ ਇਸ ਤਰ੍ਹਾਂ ਦੇ ਕੁਐਸਚਨ ਜਿਹੜੇ ਉਹ ਕਰ ਸਕਦੇ ਹੋ। ਚਲੋ ਅੱਜ ਆਪਾਂ ਹੁਣ ਅੱਗੇ ਆਪਣਾ ਜਿਹੜਾ ਟੈਸਟ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਕੀ ਹੈ ਆਪਣਾ ਅੱਜ ਦਾ, ਠੀਕ ਹੈ। ਸਾਰਿਆਂ ਨੇ ਤੁਸੀਂ ਕੁਐਸਚਨ ਧਿਆਨ ਨਾਲ ਸੁਣਨਾ ਹੈ ਜਿਨ੍ਹਾਂ ਨੇ B P T ਦਾ ਪੇਪਰ ਦੇਣਾ ਹੈ, ਠੀਕ ਹੈ। ਅੱਜ ਦੇਖਦੇ ਹਾਂ ਤੁਹਾਡੇ ਦਸ ਵਿੱਚੋਂ ਇਹ ਕਿੰਨੇ ਨੰਬਰ ਬਣਨਗੇ, ਠੀਕ ਹੈ। ਸਾਰਿਆਂ ਨੇ ਧਿਆਨ ਨਾਲ ਪਹਿਲਾ ਕੁਐਸਚਨ ਦੇਖਣਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਵੀ ਆਨਸਰ ਹੈ ਉਹ ਟਾਈਪ ਕਰਨਾ ਹੈ। ਵੀਡੀਓ ਨੂੰ ਪਾਊਜ਼ ਕਰਕੇ ਆਨਸਰ ਆਪਣਾ ਕਮੈਂਟ ਕਰੋ, ਠੀਕ ਹੈ। ਫਿਰ ਤੁਸੀਂ ਦੇਖਣਾ ਹੈ ਕਿ ਤੁਹਾਡਾ ਆਨਸਰ ਸਹੀ ਹੈ ਜਾਂ ਗਲਤ ਹੈ, ਠੀਕ ਹੈ। ਐਦਾਂ ਨਾ ਹੋਵੇ ਕਿ ਤੁਸੀਂ ਪਹਿਲੇ ਹੀ ਆਨਸਰ ਦੇਖ ਲਓ। ਸਭ ਤੋਂ ਪਹਿਲਾਂ ਦੇਖੋ, P P R ਵਿੱਚ ਤੁਹਾਡਾ ਕੁਐਸਚਨ ਹੈ, ਜ਼ਿਲ੍ਹਾ ਹੈੱਡਕੁਆਟਰ ਤੇ ਲੱਗੀਆਂ ਗਾਰਦਾਂ ਰਿਜ਼ਰਵ ਇੰਸਪੈਕਟਰ ਵੱਲੋਂ ਇੱਕ ਦਿਨ ਅਤੇ ਰਾਤ ਵਿੱਚ ਕਿੰਨੀ ਵਾਰ ਚੈੱਕ ਕੀਤੀਆਂ ਜਾਣੀਆਂ ਚਾਹੀਦੀਆਂ ਹਨ? ਠੀਕ ਹੈ, ਚਾਰ ਆਪਸ਼ਨ ਤੁਹਾਡੀ ਸਕਰੀਨ ਉੱਤੇ ਨੇ। ਠੀਕ ਹੈ, ਤੁਹਾਡੇ B P T ਵਿੱਚ ਇਹ ਕੁਐਸਚਨ ਹੈ ਜਿਹੜਾ ਦੋ ਵਾਰ ਐਗਜ਼ਾਮ 'ਚ ਆਇਆ ਹੋਇਆ ਹੈ, ਠੀਕ ਹੈ, ਰਿਪੀਟਡਲੀ। ਠੀਕ ਹੈ, ਇਸ ਕਰਕੇ ਕੁਐਸਚਨ ਬਹੁਤ ਇੰਪੋਰਟੈਂਟ ਬਣ ਜਾਂਦਾ ਹੈ। ਸਾਰੇ ਜਣੇ ਪਹਿਲਾਂ ਤਾਂ ਵੀਡੀਓ ਨੂੰ ਪਾਜ਼ ਕਰਕੇ ਇਸ ਦਾ ਆਨਸਰ ਕਮੈਂਟ ਕਰੋ, ਫਿਰ ਦੇਖੋ ਤੁਹਾਡਾ ਸਹੀ ਆਨਸਰ ਹੈ ਜਾਂ ਨਹੀਂ। ਸਹੀ ਆਨਸਰ ਹੈ ਜਿਹੜਾ ਉਹ ਇਸ ਦਾ ਉਹ ਹੋਵੇਗਾ ਇੱਕ ਵਾਰ ਦਿਨ ਅਤੇ ਦੋ ਵਾਰ ਰਾਤ ਨੂੰ। ਠੀਕ ਹੈ, ਇੱਕ ਵਾਰ ਦਿਨ ਵਿੱਚ ਅਤੇ ਦੋ ਵਾਰ ਰਾਤ ਨੂੰ, ਜਿਹੜਾ ਇਹ ਆਨਸਰ ਹੈ ਇਸ ਦਾ ਸਹੀ ਆਨਸਰ ਹੋਵੇਗਾ। ਚਲੋ ਆ ਜਾਓ ਅੱਗੇ ਦੇਖੋ, ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ? ਠੀਕ ਹੈ, ਇਹ ਬਿਲਕੁਲ ਤੁਹਾਡੇ ਪੇਪਰ ਵਿੱਚ ਆਇਆ ਹੋਇਆ ਕੁਐਸਚਨ ਹੈ। B P T ਦੋ ਹਜ਼ਾਰ ਅਠਾਰਾਂ ਦੇ ਪੇਪਰ ਵਿੱਚ ਤੁਹਾਡਾ ਕੁਐਸਚਨ ਹੈ ਜਿਹੜਾ ਇਹ ਆਇਆ ਸੀਗਾ। ਠੀਕ ਹੈ, ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ? ਸਹੀ ਆਨਸਰ ਦੱਸਣਾ ਤੁਸੀਂ ਇਸ ਦਾ। ਸਹੀ ਆਨਸਰ ਹੋਵੇਗਾ, ਕਮੈਂਟ ਕਰੋ ਸਾਰੇ ਜਣੇ, ਸਹੀ ਆਨਸਰ ਹੋਵੇਗਾ ਸਮੁੰਦਰਗੁਪਤ। ਠੀਕ ਹੈ, ਅੱਗੇ ਆ ਜਾਓ, ਬਲਾਤਕਾਰ ਲਈ ਕੀ ਸਜ਼ਾ ਹੈ? ਠੀਕ ਹੈ, ਤੁਹਾਡੇ ਪ੍ਰੀਵੀਅਸ ਈਅਰ ਐਗਜ਼ਾਮ 'ਚ ਆਇਆ ਹੋਇਆ ਇਹ ਕੁਐਸਚਨ, ਪਰੰਤੂ ਹੁਣ B N S ਵਿੱਚ ਹੋਣ ਕਰਕੇ ਹੁਣ ਤੁਸੀਂ B N S ਦੀ ਧਾਰਾ ਦੱਸਣੀ ਹੈ ਕਿ B N S ਦੀ ਕਿਹੜੀ ਧਾਰਾ ਇਹਦੇ ਵਿੱਚ ਲੱਗੇਗੀ। ਠੀਕ ਹੈ, ਬਲਾਤਕਾਰ ਲਈ ਸਜ਼ਾ ਜਿਹੜੀ ਹੈ ਉਹ B N S ਵਿੱਚ ਚੁਰਾਸੀ ਵਿੱਚ ਦੱਸੀ ਗਈ ਹੈ। ਠੀਕ ਹੈ, ਅੱਗੇ ਆ ਜਾਓ, P P R ਦੇ ਕਿਸ ਨਿਯਮ ਤਹਿਤ ਥਾਣੇ ਵਿੱਚ ਤਾਇਨਾਤ ਸ਼ਾਦੀਸ਼ੁਦਾ ਮੁਲਾਜ਼ਮਾਂ ਦੀ ਲਿਸਟ ਥਾਣੇ ਵਿੱਚ ਰੱਖੀ ਜਾਂਦੀ ਹੈ? ਤੁਹਾਡੇ ਪਿਛਲੇ ਪੇਪਰ ਵਿੱਚ ਦੋ ਹਜ਼ਾਰ ਅਠਾਰਾਂ B P T ਦੇ ਐਗਜ਼ਾਮ ਵਿੱਚ ਇਹ ਕੁਐਸਚਨ ਆਇਆ ਹੋਇਆ ਹੈ। ਠੀਕ ਹੈ, ਉਸ ਤੋਂ ਪਹਿਲਾਂ ਵੀ ਸ਼ਾਇਦ ਇੱਕ ਵਾਰ ਦੋ ਹਜ਼ਾਰ ਸੋਲਾਂ ਦੇ ਮੇ ਵੀ ਆਇਆ ਸੀ। ਦੋ ਵਾਰ ਇਹ ਜਿਹੜਾ ਕੁਐਸਚਨ ਤੁਹਾਡਾ ਰਿਪੀਟ ਹੋਇਆ ਹੋਇਆ ਹੈ। ਸਹੀ ਆਨਸਰ ਕਮੈਂਟ ਕਰੋ। ਸਹੀ ਆਨਸਰ ਹੋਵੇਗਾ ਬਾਈ ਪੁਆਇੰਟ ਬਿਆਲੀ। ਠੀਕ ਹੈ, ਅੱਗੇ ਆ ਜਾਓ, ਪੰਜਵਾਂ ਕੁਐਸਚਨ ਦੱਸੋ, ਭਾਰਤ ਦਾ ਪਹਿਲਾ ਉਪਗ੍ਰਹਿ ਜੋ ਉੱਨੀ ਸੌ ਪਝੱਤਰ ਵਿੱਚ ਛੱਡਿਆ ਗਿਆ ਸੀ ਕਿਹੜਾ ਸੀ? ਠੀਕ ਹੈ, ਇਹ ਵੀ ਤੁਹਾਡੇ ਪੇਪਰ ਵਿੱਚ ਕੁਐਸਚਨ ਆਇਆ ਹੋਇਆ ਹੈ। ਆਪਾਂ ਸਾਰੇ ਪੇਪਰ ਵਾਲੇ ਕੁਐਸਚਨ ਚੱਕੇ ਨੇ। ਆਪਸ਼ਨ ਇਹਦੇ ਨੀਚੇ ਦੇਖ ਲਵੋ, ਆਰੀਆ ਭੱਟਾ ਉੱਪਰ, ਭਾਸਕਰ, ਰੋਹਿਣੀ, ਇਨਸੈਟ ਵਨ ਏ। ਠੀਕ ਹੈ, ਸਹੀ ਆਨਸਰ ਕਮੈਂਟ ਕਰੋ। ਸਹੀ ਆਨਸਰ ਜਿਹੜਾ ਇਸ ਦਾ ਹੋਵੇਗਾ ਆਰੀਆ ਭੱਟ। ਠੀਕ ਹੈ, ਅੱਗੇ ਆ ਜਾਵੋ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ। ਇਹ ਵੀ ਕੁਐਸਚਨ ਦੋ ਵਾਰ ਤੁਹਾਡੇ ਐਗਜ਼ਾਮ 'ਚ ਆਇਆ ਹੋਇਆ ਹੈ, P P R 'ਚੋਂ ਕੁਐਸਚਨ ਹੈ। ਮੁੱਖ ਸਿਪਾਹੀ ਨੱਥਾ ਸਿੰਘ ਨੂੰ, ਜਿਸ ਨੂੰ ਰਾਸ਼ਟਰਪਤੀ ਮੈਡਲ ਮਿਲਿਆ ਹੋਵੇ ਅਤੇ ਫਾਇਰ ਸਰਵਿਸ ਮੈਡਲ ਮਿਲਿਆ ਹੈ, ਦੱਸੋ ਨੱਥਾ ਸਿੰਘ ਨੂੰ ਹੇਠ ਲਿਖੇ ਵਿੱਚ ਕਿਹੜੇ ਫਿਕਰੇ ਤਹਿਤ ਤਰੱਕੀ ਦਿੱਤੀ ਜਾਵੇਗੀ? ਚਾਰ ਆਪਸ਼ਨ ਨੇ ਤੁਹਾਡੇ ਸਕਰੀਨ ਉੱਤੇ, ਸਹੀ ਆਨਸਰ ਦੱਸੋ। ਸਹੀ ਆਨਸਰ ਇਸ ਦਾ ਹੋਵੇਗਾ ਕੋਈ ਵੀ ਨਹੀਂ। ਠੀਕ ਹੈ, ਦੇਖੋ ਤੁਸੀਂ ਇੱਕਦਮ ਇਸ ਕੁਐਸਚਨ ਨੂੰ ਦੇਖਦੇ ਸਾਰ ਕੀ ਕਹੋਗੇ? ਤੇਰਾਂ ਪੁਆਇੰਟ ਉੱਨੀ। ਠੀਕ ਹੈ, ਤੁਹਾਡੇ ਧਿਆਨ ਵਿੱਚ ਇਹ ਜਾਵੇਗਾ, ਠੀਕ ਹੈ, ਤੇਰਾਂ ਪੁਆਇੰਟ ਉੱਨੀ। ਪਰੰਤੂ ਜਿਹੜਾ ਇਹ ਕੁਐਸਚਨ ਹੈ ਨਾ, ਇਹਦੇ ਵਿੱਚ ਲਿਖਿਆ ਹੋਇਆ ਮੁੱਖ ਸਿਪਾਹੀ। ਠੀਕ ਹੈ, ਜਿਹੜੀ ਉਹ ਤਰੱਕੀ ਹੈ ਉਹ ਸਿਪਾਹੀ ਨੂੰ ਦਿੱਤੀ ਜਾਂਦੀ ਹੈ, ਇਸ ਕਰਕੇ ਇਹ ਤੁਸੀਂ ਧਿਆਨ ਰੱਖਣਾ ਇੱਥੇ। ਇਸ ਦਾ ਜਿਹੜਾ ਆਨਸਰ ਹੈ ਉਪਰੋਕਤ ਵਿੱਚੋਂ ਕੋਈ ਨਹੀਂ ਹੈ। ਤੁਹਾਡੇ ਰੀਅਲ ਪੇਪਰ ਵਿੱਚ ਇਹ ਕੁਐਸਚਨ ਆਇਆ ਹੋਇਆ ਹੈ। ਅੱਗੇ ਆ ਜਾਓ, ਪੀਪੀ ਪੀਪੀਆਰ ਅਨੁਸਾਰ ਗਸ਼ਤੀ ਹੁਕਮ ਫਾਈਲ ਕਿੰਨੇ ਸਮੇਂ ਬਾਅਦ ਨਸ਼ਟ ਕੀਤੀ ਜਾਂਦੀ ਹੈ? ਠੀਕ ਹੈ, ਇਹ ਵੀ ਕੁਐਸਚਨ ਤੁਹਾਡੇ ਪੇਪਰ ਵਿੱਚ ਆਇਆ ਹੋਇਆ ਹੈ। ਸਹੀ ਆਨਸਰ ਦੱਸੋ, ਇੱਕ ਸਾਲ, ਦੋ ਸਾਲ, ਤਿੰਨ ਸਾਲ, ਪੰਜ ਸਾਲ। ਸਹੀ ਆਨਸਰ ਕਮੈਂਟ ਕਰੋ।
ਸਹੀ ਆਨਸਰ ਜਿਹੜਾ ਤੁਹਾਡਾ ਹੋਵੇਗਾ ਇੱਥੇ ਦੋ ਸਾਲ, ਠੀਕ ਹੈ। ਅੱਗੇ ਆ ਜਾਓ, ਅੱਗੇ ਆ ਜਾਓ। ਕੁਐਸਚਨ ਨੰਬਰ ਅੱਠ। ਨਰਿੰਦਰ ਆਪਣੇ ਜੁੜਵਾ ਭਰਾ ਜਤਿੰਦਰ ਦੀ ਜਗ੍ਹਾ ਖੁਦ ਨੂੰ ਜਤਿੰਦਰ ਦੱਸ ਕੇ ਪਲੱਸ ਟੂ ਦਾ ਪੇਪਰ ਜਿਹੜਾ ਦੇ ਆਉਂਦਾ ਹੈ। ਦੱਸੋ ਨਰਿੰਦਰ ਨੇ ਕਿਹੜੀ ਧਾਰਾ ਤਹਿਤ ਜੁਰਮ ਕੀਤਾ? ਠੀਕ ਹੈ, ਆਈਪੀਸੀ ਲਿਖੋਗੇ ਇੱਥੇ ਗਲਤੀ ਨਾਲ, ਬੀਐਨਐਸ ਆਉਣਾ ਸੀਗਾ, ਠੀਕ ਹੈ। ਬੀਐਨਐਸ ਦੀ ਕਿਹੜੀ ਧਾਰਾ ਤਹਿਤ ਜੁਰਮ ਕੀਤਾ ਹੈ? ਨਰਿੰਦਰ ਆਪਣੇ ਜੁੜਵਾ ਭਰਾ ਜਤਿੰਦਰ ਨੂੰ ਜਤਿੰਦਰ ਦੀ ਜਗ੍ਹਾ ਖੁਦ ਨੂੰ ਜਤਿੰਦਰ ਦੱਸਦਾ ਤੇ ਪਲੱਸ ਟੂ ਦਾ ਪੇਪਰ ਦੇ ਆਉਂਦਾ ਉਹਦੀ ਜਗ੍ਹਾ। ਦੱਸੋ ਉਸਨੇ ਆਈਪੀਸੀ ਦੀ ਕਿਹੜੀ, ਸੌਰੀ, ਬੀਐਨਐਸ ਦੀ ਕਿਹੜੀ ਧਾਰਾ ਦੇ ਤਹਿਤ ਜੁਰਮ ਕੀਤਾ ਹੈ? ਕੀ ਹੈ ਇਹ? ਮਤਲਬ ਕਿ ਨਰਿੰਦਰ ਨੇ ਕੀ ਕੀਤਾ? ਭੇਸ, ਕਿਸੇ ਹੋਰ ਦਾ ਭੇਸ ਧਾਰਨ ਕਰਕੇ ਧੋਖਾ ਕੀਤਾ ਹੈ। ਇਹ ਜਿਹੜਾ ਸਹੀ ਆਨਸਰ ਹੈ ਇਹ ਤੁਹਾਡਾ ਹੋਵੇਗਾ ਤਿੰਨ ਸੌ ਉੱਨੀ ਦਾ ਦੋ, ਠੀਕ ਹੈ। ਤਿੰਨ ਸੌ ਉੱਨੀ ਇੱਕ ਵਿੱਚ ਉਹਦੀ ਡੈਫੀਨੇਸ਼ਨ ਹੈ, ਤਿੰਨ ਸੌ ਉੱਨੀ ਦੋ ਵਿੱਚ ਜਿਹੜੀ ਹੈ ਉਹ ਸਜ਼ਾ ਦਿੱਤੀ ਗਈ ਹੈ, ਠੀਕ ਹੈ। ਆ ਜਾਓ ਅਗਲਾ ਕੁਐਸਚਨ। ਪੀਪੀਆਰ ਦਾ ਕਿਹੜਾ ਨਿਯਮ ਸੀਆਈਡੀ ਵਿਭਾਗ ਦੇ ਰੂਲਾਂ ਬਾਰੇ ਜਾਣਕਾਰੀ ਦਿੰਦਾ ਹੈ? ਬਹੁਤ ਇੰਪੋਰਟੈਂਟ ਕੁਐਸਚਨ ਹੈ, ਪਹਿਲਾਂ ਹੀ ਪੇਪਰ ਵਿੱਚ ਆਇਆ ਹੋਇਆ ਤੁਹਾਡੇ। ਸਹੀ ਆਨਸਰ ਹੋਵੇਗਾ ਇੱਕੀ ਪੁਆਇੰਟ ਇਕੱਤੀ, ਠੀਕ ਹੈ। ਅੱਗੇ ਆ ਜਾਓ। ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਬੋਲਣ ਦੀ ਆਜ਼ਾਦੀ ਦਾ ਹੱਕ ਦਿੰਦਾ ਹੈ? ਠੀਕ ਹੈ, ਸਤਾਰਾਂ, ਅਠਾਰਾਂ, ਉੱਨੀ, ਵੀਹ। ਸਹੀ ਆਨਸਰ ਦੱਸੋ ਤੁਹਾਡਾ ਕਿਹੜਾ ਹੋਵੇਗਾ? ਸਹੀ ਆਨਸਰ ਜਿਹੜਾ ਇਸ ਦਾ ਹੋਣ ਵਾਲਾ ਹੈ ਉੱਨੀ, ਠੀਕ ਹੈ। ਜਿਵੇਂ ਤਾਂ ਹੁਣ ਤੁਸੀਂ ਇਹ ਐਮਸੀਕਿਊ ਟੈਸਟ ਦੇਖਿਆ ਦਸ ਨੰਬਰਾਂ ਦਾ, ਠੀਕ ਹੈ, ਬਿਲਕੁਲ ਐਸੇ ਤਰ੍ਹਾਂ ਦੇ ਹੀ ਆਨਲਾਈਨ ਐਮਸੀਕਿਊ ਟੈਸਟ ਅਸੀਂ ਆਪਣੀ ਐਪ ਉੱਤੇ ਪਾਏ ਹੋਏ ਹਾਂ, ਠੀਕ ਹੈ। ਕਾਫੀ ਟੈਸਟ ਨੇ, ਤੁਹਾਨੂੰ ਹਰੇਕ ਟੌਪਿਕ ਉੱਤੇ ਦਸ ਦਸ ਪਲੱਸ ਟੈਸਟ ਮਿਲ ਜਾਣਗੇ। ਉਹ ਹੋਰ ਵੀ ਅਸੀਂ ਅੱਗੇ ਜਿਹੜਾ ਉਹਨਾਂ ਵਿੱਚ ਵਾਧਾ ਕਰ ਰਹੇ ਹਾਂ, ਠੀਕ ਹੈ। ਪੇਪਰ ਤੱਕ ਤੁਹਾਨੂੰ ਅਸੀਂ ਤਕਰੀਬਨ ਵੀਹ ਵੀਹ ਦੇ ਪਲੱਸ ਟੈਸਟ ਜਿਹੜੇ ਕਰਵਾ ਦੇਵਾਂਗੇ ਇਹ, ਤਾਂ ਕਿ ਤੁਹਾਡਾ ਜਿਹੜਾ ਵਧੀਆ ਤਿਆਰੀ ਜਿਹੜੀ ਤੁਹਾਡੀ ਹੋ ਸਕੇ, ਠੀਕ ਹੈ। ਤੁਸੀਂ ਇਹ ਸਾਡਾ ਕੋਰਸ ਜੁਆਇਨ ਕਰ ਸਕਦੇ ਹੋ। WhatsApp ਕਰਨਾ ਹੈ ਤੁਸੀਂ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਉੱਥੇ ਤੁਹਾਨੂੰ ਸਾਰੀ ਡਿਟੇਲ ਮਿਲ ਜਾਵੇਗੀ ਕੋਰਸ ਸੰਬੰਧੀ। ਬਾਕੀ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਬੀਪੀਟੀ ਐਗਜ਼ਾਮ ਸੰਬੰਧੀ, ਇਸੇ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ। ਬੀਪੀਟੀ ਟੈਸਟ ਵਨ ਕੀਤਾ ਆਪਾਂ ਨੇ, ਅਗਲੀ ਵੀਡੀਓ 'ਚ ਆਪਾਂ ਟੈਸਟ ਟੂ ਕਰਾਂਗੇ। ਧੰਨਵਾਦ।